ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੇ ਅੱਜ ਵੀਰ ਆਪਣੇ ਕੋਲ ਬਹੁਤ ਹੀ ਇੰਟਰਸਟਿੰਗ ਇੱਕ ਟਰੈਕਟਰ ਆਇਆ ਤੇ ਵੀਰ ਇੱਕ ਤੁਸੀਂ ਮਸ਼ੀਨ ਦੇਖ ਰਹੇ ਹੋ, ਇਹ ਕੇ ਐੱਸ ਏ ਦੀ ਮਸ਼ੀਨ ਹੈ ਵੀਰ ਜੀ। ਤੇ ਇੱਕ ਵਿੱਚ ਹੀ ਤੁਹਾਨੂੰ ਟਰਾਲੀ ਦੀਆਂ ਫੋਟੋਆਂ ਦਿਸਣਗੀਆਂ ਵੀਰ ਜੀ, ਗਿਆਰਾਂ ਫੁੱਟੀ ਟਰਾਲੀ ਦੀਆਂ ਫੋਟੋਆਂ ਦੇਖੋਗੇ ਵਿੱਚ ਤੇ ਇੱਕ ਕੇ ਐੱਸ ਆਈ ਮਸ਼ੀਨ ਦੀਆਂ। ਇਹ ਵੀਰ ਜੀ ਮਸ਼ੀਨ ਦੋ ਹਜ਼ਾਰ ਪੰਦਰਾਂ ਮਾਡਲ ਹੈ। ਦੋਨੇ ਚੀਜ਼ਾਂ ਦਾ ਦੋ ਲੱਖ ਤੇ ਦਸ ਹਜ਼ਾਰ ਵੀਰ ਨੇ ਪ੍ਰਾਈਸ ਮੰਗਿਆ ਜੀ। ਬਠਿੰਡਾ ਇਹਨਾਂ ਦਾ ਏਰੀਆ ਵੀਰ, ਤੇ ਅਠਾਨਵੇਂ ਸੱਤ ਸੌ ਅੱਸੀ ਅਠਾਸੀ ਜ਼ੀਰੋ ਇਕਹੱਤਰ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਚੀਜ਼ਾਂ ਖਰੀਦ ਸਕਦੇ ਹੋ ਜੀ। ਅਲੱਗ-ਅਲੱਗ ਵੀ ਖਰੀਦ ਸਕਦੇ ਹੋ ਜੀ, ਵੀਰ ਦਾ ਨੰਬਰ ਦਿੱਤਾ ਹੋਇਆ ਜੀ। ਤੇ ਬਾਕੀ ਅਲੱਗ-ਅਲੱਗ ਪ੍ਰਾਈਸ ਦੇ ਤੁਸੀਂ ਪੁੱਛਣਾ ਜੀ ਤਾਂ ਵੀਰ ਨੂੰ ਪੁੱਛ ਸਕਦੇ ਹੋ ਜੀ। ਤੇ ਗਿਆਰਾਂ ਫੁੱਟੀ ਟਰਾਲੀ ਹੈ ਵੀਰ ਜੀ, ਕੇ ਐੱਸ ਆਈ ਦੀ ਮਸ਼ੀਨ ਹੈ, ਬੈੱਡ ਵਗੈਰਾ ਨਾਲ ਨੇ ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ। ਤੇ ਜੇਕਰ ਤੁਸੀਂ ਵੀ ਆਪਣੇ ਕਿਸੇ ਸੰਦ ਦੀ ਸਾਡੇ YouTube channel ਤੇ ਐਡ ਕਰਾਉਣਾ ਚਾਹੁੰਦੇ, ਕਿਸੇ ਟਰੈਕਟਰ, ਟਰੋਲੀ ਜਾਂ ਕਿਸੇ ਹੋਰ ਖੇਤੀ ਦੇ ਸੰਦ ਦੀ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਜਾਣਕਾਰੀ ਤੁਸੀਂ ਵੀਡੀਓ ਦੇ ਵਿੱਚ ਲਿਖੀ ਦੇਖ ਰਹੇ ਹੋ ਜੀ, ਟਰੈਕਟਰ ਮਾਡਲ, ਏਰੀਆ, ਪ੍ਰਾਈਸ, ਇੱਕ ਫੋਨ ਨੰਬਰ, ਟਾਇਰਾਂ ਦੀ ਕੰਡੀਸ਼ਨ, ਇਹ ਸਭ ਕੁਝ ਲਿਖ ਕੇ ਸਾਡੇ WhatsApp number ਤੇ ਭੇਜੋ ਜੀ। ਉਸ ਤੋਂ ਬਾਅਦ ਐਡ ਤੁਹਾਡੇ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਤੇ ਲਗਾ ਦਿਆਂਗੇ ਜੀ। ਅੱਗੇ ਟਰੈਕਟਰ ਦੇਖ ਰਹੇ ਹੋ ਵੀਰ ਜੀ, ਪ੍ਰੀਤ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਹੈ ਜੀ। ਤਿੰਨ ਲੱਖ ਤੇ ਅੱਸੀ ਹਜ਼ਾਰ ਇਹਨੇ ਵੀਰ ਨੇ ਪ੍ਰਾਈਸ ਮੰਗਿਆ ਜੀ। ਮੋਗਾ ਏਰੀਆ ਵੀਰ ਇਹਨਾਂ ਦਾ, ਸੱਤਰ ਪਰਸੈਂਟ ਵੀਰ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਨੰਬਰ ਵੀਰ ਦਾ ਪੂਰਾ ਸੱਤ ਸੌ ਨੜਿਨਵੇਂ ਤਿਹੱਤਰ ਚਾਰ ਸੌ ਨੜਿਨਵੇਂ ਵੀਰ ਦਾ ਨੰਬਰ ਹੈ ਜੀ, ਜਿਹਦੇ ਤੁਸੀਂ ਕਨੈਕਟ ਕਰ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਵਧੀਆ ਪਈ ਹੈ ਵੀਰ ਜੀ, ਏ ਵਨ ਕੰਡੀਸ਼ਨ ਦਾ ਟਰੈਕਟਰ ਹੈ ਜੀ। ਕਾਗਜ਼ ਵਗੈਰਾ ਸਭ ਕੁਝ ਓਕੇ ਨੇ। ਇੰਜਨ, ਗੇਅਰ, ਪੰਪ ਦਾ ਕਿਸੇ ਤਰ੍ਹਾਂ ਦਾ ਕੋਈ ਕੰਮ ਹੋਣ ਵਾਲਾ ਹੈ ਨਹੀਂ ਵੀਰ। ਟਰੈਕਟਰ ਦਾ ਪੂਰਾ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਟਰੈਕਟਰ ਦੀ। ਜੇਕਰ ਕੋਈ ਵੀ ਕਿਸਾਨ ਵੀਰ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦਾ ਜੀ ਤਾਂ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ। ਤੇ ਜੇਕਰ ਤੁਸੀਂ ਐਡ ਸੈਂਡ ਕਰਨੀ ਹੈ ਜੀ, ਮੇਰਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਤਾਂ ਤੁਸੀਂ ਸਾਨੂੰ ਐਡ ਸੈਂਡ ਕਰਦੇ ਹੋ ਤੇ ਉਸੇ ਦਿਨ ਹੀ ਤੁਹਾਡੀ ਐਡ ਅਸੀਂ ਆਪਣੇ YouTube channel ਤੇ ਲਗਾ ਦਿਆਂ ਜੀ। ਤੇ ਅੱਜ ਦੀ ਵੀਡੀਓ ਸਿਰਫ ਇੰਨੇ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।